ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗਾ ਮੈਂ ਪਿੰਡ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਪਿੰਡ ਦਾ ਹੈਗਾ ਮੇਲਾ। ਤੇ ਅੱਜ ਹੈਗੀਆਂ ਨੇ ਜੋਤਾਂ ਤੇ ਇਹ ਨਰਾਤਿਆਂ ਦੇ ਵਿੱਚ ਮੇਲਾ ਹੁੰਦਾ ਹੁੰਦਾ। ਤੇ ਬਾਕੀ ਇੱਧਰ ਆਪਣਾ ਆੜੀ ਜਸਪ੍ਰੀਤ ਆਪਣੇ ਨਾਲ ਆ। ਤੇ ਬਾਕੀ ਦੇਖੋ ਰਾਤ ਦਾ ਮਾਹੌਲ ਆ, 9 ਵਜੇ ਹੋਏ ਨੇ। ਕੱਲ੍ਹ 10 ਵਜੇ ਆ ਕੇ ਬਲੌਗ ਬਣਾਵਾਂਗੇ। ਬਾਕੀ ਦੇਖੋ, ਬਾਕੀ ਹੁਣ ਤੁਹਾਨੂੰ ਸਾਰੀਆਂ ਦੁਕਾਨਾਂ ਇੱਕ ਇੱਕ ਵਾਰ ਦਿਖਾ ਦੇਣੇ ਆ।
ਉਹ ਜਦ ਟਾਈਮ ਥੋੜਾ ਯਾਰ।
ਇੱਧਰ ਆਪਣਾ ਆੜੀ ਆ ਜੀ, ਇਹ ਤੋਂ ਵੀ ਆਪਾਂ ਪਾਰਟੀ ਲੈਣੀ ਨੇ। ਗੱਡੀ ਲਿਆਂਦੀ, ਕਰੇਟਾ ਗੱਡੀ ਲਿਆਂਦੀ ਇਹਨੇ। ਮਿੱਤਰੋ, ਇੱਧਰ ਵੀ ਦੇਖੋ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਆਇਆ ਤੁਰਿਆ। ਤੇ ਬਾਕੀ ਬਾਬਿਓ, ਮੈਂ ਤੁਹਾਨੂੰ ਦਿਨ ਦੀ ਵੀ ਕਲਿੱਪ ਐਡ ਕਰ ਦੂੰਗਾ। ਜਿਹੜੀ ਆਹ ਦੁਕਾਨ ਹੈ, ਇਹ ਸੋਕਰਾਂ ਅੱਡੇ ਤੇ ਖੜੀ ਹੁੰਦੀ ਆ। ਇਹ ਹੋਟਲ ਆ ਇਹ। ਤੇ ਇੱਧਰ ਬਾਕੀ ਇੱਧਰ ਕੌਫੀ ਵਾਲੀ ਲੱਗੀ ਹੋਈ ਆ। ਕੀ ਮਾਹੌਲ ਆ ਫਿਰ ਐਤਕੀਂ ਮੇਲੇ ਦਾ, ਜਸਪ੍ਰੀਤ?
ਠੀਕ ਹੈ।
ਠੀਕ ਹੀ ਕਿਉਂ ਆ?
ਉਹ ਆ ਤਾਂ ਸਹੀ।
ਐਤਕੀਂ ਇੰਨੀਆਂ ਦੁਕਾਨਾਂ ਨਹੀਂ ਹੈਗੀਆਂ। ਤੇ ਬਾਕੀ ਇੱਧਰ ਵੀ ਦੇਖੋ, ਇੱਧਰ ਦੇਖੋ। ਮਿੱਤਰੋ, ਆਹ ਦੇਖੋ ਜੀ ਸਾਡੇ ਪਿੰਡ ਦਾ ਮੇਲਾ। ਆਹ ਮੇਲੇ ਤੇ ਫਿਰਦੇ ਆ ਜੀ ਆਪਣੇ ਸਬਸਕ੍ਰਾਈਬਰ ਨੇ ਜੀ, ਆਹ ਆਪਣਾ ਆੜੀ ਆ ਜੀ। ਤੇ ਜਿਹੜੀ ਆਹ ਦੁਕਾਨ ਆ ਜੀ, ਇਹ ਖੜੀ ਹੁੰਦੀ ਆ ਮਲੇਰਕੋਟਲੇ ਕਾਲਜ ਰੋਡ ਤੇ। ਉਹ ਇਕੱਠ ਬਹੁਤ ਆ, ਰਾਤ ਦਾ ਟਾਈਮ ਆ। ਕੱਲ੍ਹ ਨੂੰ ਦਿਨੇ ਦੇਖਦੇ ਆ ਕਿੰਨਾ ਕੁ ਇਕੱਠ ਹੋਊਗਾ।
ਤੇ ਬਾਕੀ ਮਿੱਤਰੋ, ਤੁਹਾਨੂੰ ਸਾਰਾ ਬਲੌਗ ਦਿਖਾਤਾ ਤੇ ਵੀਡੀਓ ਜੋੜ ਦਾਂਗੇ। ਤੇ ਬਾਕੀ ਅੱਜ ਦਾ ਬਲੌਗ ਆਪਾਂ ਉਰੇ ਐਂਡ ਕਰਦੇ ਹਾਂ। Thanks for watching.